ਜਿਹੜੇ 6 6 7 7 ਫੁੱਟ ਦੇ ਸੱਪ ਖਾ ਗਏ ਉਹ ਮੇਰੇ ਬਾਰੇ ਕਹਿੰਦੇ ਕਹਿੰਦੀ ਹਰਪੀ ਸਿੰਘ ਗਡੋਏ ਖਾਂਦਾ ਤੂੰ ਦਿੱਦੀ ਕਮਾਲ ਦੇਗਾ ਇਹ 10 ਬੰਦੇ ਨੇ ਜਿਨ੍ਹਾਂ ਨੇ ਸ਼ਰੋਮਣੀ ਅਕਾਲੀ ਦਲ ਦਾ ਡੇੜਾ ਜਿਹੜਾ ਹੈ ਉਹ ਡੋਬਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਜਿਹੜੇ 2 2 ਇੰਚ ਦੇ ਹੁੰਦੇ ਨੇ ਜਿਨ੍ਹਾਂ ਨੇ 6 6 7 7 ਫੁੱਟ ਦੇ ਸੱਪ ਨਿਗਲ ਲਏ ਦੋ ਚਲਾਉਂਦੇ ਆ ਦੋ ਦੋ ਇੰਚ ਦੇ ਬੜੋਏ ਖਾ ਗਏ ਨੇ ਕੰਨੀ ਹਰਪੀ ਸਿੰਘ ਮੰਚ ਦੇ ਉਤੇ ਦਰ ਆਜ਼ਮਾਨ ਹਾਜ਼ਰੀਨ ਤੇ ਆਪ ਸਾਰੀ ਸੰਗਤ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਸ ਗੱਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਦੇ ਗਰੰਟੀ ਇਸ਼ੂ ਤੇ ਇਹ ਪੰਥਕ ਕਨਵੈਨਸ਼ਨ ਬੁਲਾਈ ਹੈ ਪਰ ਪੂਰੇ ਭਾਰਤ ਜੋ ਸਿੰਘ ਸਭਾਵਾਂ ਗੁਰਦੁਆਰਾ ਕਮੇਟੀਆਂ ਦੇ ਨੁਮਾਇੰਦੇ ਜਿਹੜੇ ਨੇ ਇੱਥੇ ਹਾਜ਼ਰ ਹੋਏ ਨੇ ਬੜੀ ਵਾਰ ਦਿੱਲੀ ਆਏ ਆ ਇਸ ਹਾਲ ਦੇ ਵਿੱਚ ਸਮਾਗਮਾਂ ਦੇ ਵਿੱਚ ਹਾਜ਼ਰੀ ਭਰੀ ਹੈ ਪਹਿਲੀ ਵਾਰ ਅੱਜ ਧੰਨ ਗੁਰੂ ਤੇਜ ਬਹਾਦਰ ਸਾਹਿਬ ਸੱਚੇ ਬਾਦਸ਼ਾਹ ਜੀ ਦੇ ਅਸਥਾਨ ਦੇ ਉੱਤੇ ਲਖੀ ਸ਼ਾਹ ਬੰજારਾ ਹਾਲ ਦੇ ਵਿੱਚ ਸੰਗਤ ਦਾ ਇਕੱਠ ਵੇਖਿਆ ਪਰ ਮੈਂ ਆਪ ਜੀ ਦਾ ਵੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਜਿੱਥੇ ਦਿੱਲੀ ਸਿੱਖ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਇਸ ਪੰਥਕ ਕਨਵੈਨਸ਼ਨ ਨੂੰ ਆਰਗੇਨਾਈਜ਼ ਕਰਕੇ ਸਿੱਖਾਂ ਦੇ ਕਰੰਟ ਤੇ ਭਖ ਦੇ ਮਸਲੇ ਦੇ ਉੱਤੇ ਚਰਚਾ ਕਰਵਾਈ ਹੈ ਪ੍ਰਸੰਗਤ ਦੇ ਮਨ ਦੇ ਵਿੱਚ ਖੁਸ਼ੀ ਹੋਈ ਹੈ ਉਥੇ ਇੱਕ ਆਈਟੀ ਵਿੰਗ ਜਿਹਦਾ ਜ਼ਿਕਰ ਐਸਪੀ ਦਿੱਲੀ ਸਿ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੀ ਨੇ ਵੀ ਕੀਤਾ ਉਹ ਪੂਰਾ ਪੱਪਾ ਭਾਰ ਹੋਇਆ ਬੈਠਾ ਇਸ ਇਕੱਠ ਨੂੰ ਬੀਜਪੀ ਦਾ ਇਕੱਠ ਬਣਾਉਣ ਵਾਸਤੇ ਵੀ ਇਹ ਬੀਜਪੀ ਦਾ ਇਕੱਠ ਹੈ ਇੱਥੇ ਦਸਤਾਰਾਂ ਵਾਲੇ ਬੈਠੇ ਐ ਸਿੱਖ ਬੈਠੇ ਐ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਹ ਅਸਥਾਨ ਹੈ ਕਿਸੇ ਦਾ ਭਾਰਤ ਤੋਂ ਬਾਹਰ ਕਿਸੇ ਪਾਰਟੀ ਦੇ ਕਿਸੇ ਨੇਤਾ ਨਾਲ ਕੋਈ ਸੰਬੰਧ ਹੋ ਸਕਦਾ ਹੈ ਪਰ ਇੱਥੇ ਸਿੱਖਾਂ ਦੇ ਪੱਖ ਸੇ ਮਸਲੇ ਦੇ ਉੱਤੇ ਚਰਚਾ ਕਰਨ ਵਾਸਤੇ ਜੇ ਅਸੀਂ ਇਕੱਠੇ ਹੋਏ ਹਾਂ ਕਿ ਅਸੀਂ ਐਜ਼ ਸਿੱਖ ਇਕੱਠੇ ਹੋਏ ਹਾਂ ਪੰਥ ਦਾ ਅੰਗ ਵਜੋਂ ਇਕੱਠੇ ਹੋਏ ਹਾਂ ਸ੍ਰੀ ਅਕਾਲ ਤਖਤ ਸਾਹਿਬ ਪੰਥ ਵਾਸਤੇ ਬੜਾ ਮਹਾਨ ਹੈ। ਔਰ ਸਰਕਾਰਾਂ ਨੇ ਹਮੇਸ਼ਾ ਇਸ ਸ੍ਰੀ ਅਕਾਲ ਤਖਤ ਸਹਿਬ ਦੀ ਪ੍ਰਭੂ ਸੱਤਾ ਨੂੰ ਚੁਣੌਤੀ ਦਿੱਤੀ ਹੈ। ਜਦੋਂ ਤੋਂ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਸਥਾਪਨ ਕੀਤਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ। ਉਦੋਂ ਤੋਂ ਹੀ ਸਰਕਾਰਾਂ ਵੱਲੋਂ ਸ੍ਰੀ ਅਕਾਲ ਤਖਤ ਸਹਿਬ ਦੀ ਪ੍ਰਭੂ ਸੱਤਾ ਨੂੰ ਜਿਹੜਾ ਹੈ ਉਹ ਵੰਗਾਰਿਆ ਜਾਂਦਾ ਰਿਹਾ। ਔਰ ਸ੍ਰੀ ਅਕਾਲ ਤਖਤ ਸਾਹਿਬ ਨੇ ਉਹਦਾ ਮੂੰਹ ਤੋੜ ਜਿਹੜਾ ਜਵਾਬ ਦਿੱਤਾ। ਤੇ ਕਹਿੰਦੇ ਨੇ ਕਿ ਪਹਿਲੀ ਵਾਰ ਹੋਇਆ ਹੈ ਕਿ ਸ਼ਰੋਮਣੀ ਅਕਾਲੀ ਦਲ ਜਸਰੀ ਅਕਾਲ ਤਖਤ ਦਾ ਸਹਬਦਾਰ ਆਖਿਆ ਉਹਨੇ ਸ੍ਰੀ ਅਕਾਲ ਤਖਤ ਦਾ ਸਹਬ ਨੂੰ ਚੁਣੌਤੀ ਦਿੱਤੀ ਹੈ ਪਰ ਮੈਂ ਆਪਕੀ ਨੂੰ ਦੱਸਦੇ ਆ ਕਿ ਸ਼ਰੋਮਣੀ ਅਕਾਲੀ ਦਲ ਜਾਂ ਸ਼ਰੋਮਣੀ ਅਕਾਲੀ ਦਲ ਦਾ ਕੋਈ ਵਰਕਰ ਜਾ ਸ਼੍ਰੋਮਣੀ ਅਕਾਲੀ ਦਲ ਦਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਕੋਈ ਲੀਡਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦੇਣ ਬਾਰੇ ਸੁਪਨੇ ਵਿੱਚ ਵੀ ਨਹੀਂ ਸੋਚ ਸਕਦਾ ਜੇ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਜਰ ਸਮਰਪਿਤ ਲੀਡਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸੁਪਨੇ ਦੇ ਵਿੱਚ ਵੀ ਚੁਣੌਤੀ ਦੇਣ ਬਾਰੇ ਨਹੀਂ ਸੋਚ ਸਕਦੇ ਫਿਰ ਕੌਣ ਹੈ ਜਿਹੜਾ ਚੁਣੌਤੀ ਦੇ ਰਿਹਾ ਹੈ ਇਹ ਸਿਰਫ 10 ਬੰਦੇ ਨੇ 10 7 11 ਦਾ ਨਾਮ ਹੈ 코로나 ਘਸਾਂ ਦੇ ਵਿੱਚੋਂ ਦੋ ਤੁਹਾਡੇ ਦਿੱਲੀ ਦੇ ਨੇ ਆਖ ਪੰਜਾਬ ਦੇ ਨੇ ਔਰ ਕਿਤੇ ਹੈਰਾਨੀ ਦੀ ਗੱਲ ਹੈ ਕਿ ਜਿਹੜੇ ਤੁਹਾਡੇ ਦਿੱਲੀ ਦੇ ਨੇ ਉਹਨਾਂ ਨੇ 4-5 ਦਿਨ ਪਹਿਲਾਂ ਇੱਕ ਸਟੇਟਮੈਂਟ ਦਿੱਤੀ ਮੇਰੇ ਤੇ ਦੋਸ਼ ਲਾਇਆ ਕਿ ਗਿਆਨੀ ਹਰਪ੍ਰੀਤ ਸਿੰਘ ਸ਼੍ਰੋਮਣੀ ਅਕਾਲੀ ਦਲ ਜੋ ਪੰਥਕ ਜਮਾਤ ਹੈ ਖੁਦਾ ਨੁਕਸਾਨ ਕਰ ਰਹੇ ਨੇ ਉਹਨੂੰ ਤੋੜਨ ਦਾ ਯਤਨ ਕਰ ਰਹੇ ਨੇ ਮੈਂ ਬਿਆਨ ਪੜਿਆ ਮੈਨੂੰ ਬੜੀ ਹੈਰਾਨੀ ਹੋਈ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਜਹਾਜ਼ ਦੀ ਤਰ੍ਹਾਂ ਸਮੁੰਦਰ ਦੇ ਵਿੱਚ ਚੱਲਦਾ ਪਿਆ ਸੀ ਔਰ ਜਿਹੜੇ ਦੋ ਬੰਦਿਆਂ ਨੇ 22 23 ਸਾਲ ਆਪਣੇ ਹੱਥ ਦੇ ਵਿੱਚ ਹਥੌੜਾ ਲੈ ਕੇ ਤੇ ਸੁੰਬਾ ਲੈ ਕੇ ਸੁੰਬਾ ਕਹਿੰਦੇ ਨੇ ਉਸ ਟੋਲ ਨੂੰ ਜਿਹੜਾ ਲੋਹੇ ਦੇ ਪੱਤਰੇ ਦੇ ਵਿੱਚ ਸوراਖ ਕਰਨ ਦਾ ਕੰਮ ਕਰਦਾ ਔਰ ਇਹਨਾਂ ਬੰਦਿਆਂ ਨੇ 22-23 ਸਾਲ ਹੱਥ ਦੇ ਵਿੱਚ ਹਥੌੜੀ ਫੜ ਕੇ ਸੁੰਬੇ ਦੇ ਨਾਲ ਉਸ ਚੱਲਦੇ ਹੋਏ ਜਹਾਜ਼ ਦੇ ਵਿੱਚ 6 ਕੀਤੇ ਮੋਰੀਆਂ ਕੀਤੀਆਂ ਸوراਖ ਕੀਤੇ ਔਰ ਜਦੋਂ ਜਹਾਜ਼ ਡੁੱਬਣ ਲੱਗਿਆ ਤੇ ਫਿਰ ਉਹਦੇ ਵਿੱਚ ਸਵਾਰ ਹੋ ਗਏ ਕਹਿੰਦੇ ਹੁਣ ਕੋਈ ਛੇਕ ਕਰਕੇ ਦਿਖਾਵੇ ਇਸ ਜਹਾਜ਼ ਦੇ ਵਿੱਚ ਹੁਣ ਕੋਈ ਗਲੀ ਕਰਕੇ ਦਿਖਾਵੇ ਹੁਣ ਕੋਈ ਛੇਕ ਕਰਕੇ ਦਿਖਾਵੇ ਇੱਕ ਹੋਰ ਸੌਕੇ ਢੰਗ ਨਾਲ ਸਮਝਾ ਦੇਣਾ ਇੱਕ ਕਾਰ ਬੜੀ ਰਵਾਨਗੀ ਨਾਲ ਸੋਹਣੀ ਚਲਦੀ ਸੀ ਥੌੜੀ ਨਾਲ ਉਸ ਕਾਰ ਨੂੰ ਨਕਾਰਾ ਕੀਤਾ 22 ਸਾਲ ਥੋੜੇ ਮਾਰ ਮਾਰ ਕੇ ਉਸ ਕਾਰ ਨੂੰ ਬਿੰਗੀ ਕਰਦੇ ਰਹੇ ਚਿੱਬੀ ਕਰਦੇ ਰਹੇ ਤੇ ਜਦੋਂ ਕਾਰ ਖਟਾਰਾ ਹੋ ਗਈ ਉਹਦੇ ਉੱਤੇ ਬਹਿ ਗਏ ਕਹਿੰਦੇ ਹੁਣ ਕੋਈ ਡੰਡ ਪਾ ਕੇ ਦਿਖਾਵੇ ਅਸੀਂ ਕਾਰ ਨਾਲ ਦੇ ਰਾਖੇ ਕੋਈ ਡੰਡ ਪਾ ਕੇ ਦਿਖਾਵੇ ਕਹਿੰਦੇ ਅੱਜ ਜਿਹੜੀ ਹਾਲਤ ਹੋਈ ਹੈ ਨਾ ਸ਼੍ਰੋਮਣੀ ਅਕਾਲੀ ਦਲ ਦੀ ਉਹਦੇ ਵਿੱਚ ਤੁਹਾਡਾ ਵੀ ਬਹੁਤ ਵੱਡਾ ਯੋਗਦਾਨ ਹੈ ਟਕੋਣ ਦੇ ਵਿੱਚ ਆਹੀ ਬੰਗਲਾ ਸਾਹਿਬ ਦੀਆਂ ਸਟੇਜਾਂ ਤੋਂ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਉਹਨਾਂ ਨਤਾਵਾਂ ਬਾਰੇ ਕੀ ਕੀ ਬੋਲਿਆ ਗਿਆ ਅਚੜਦੀ ਕਲਾ ਤੇ ਬੈਠੇ ਨੇ ਨਰਦੀ ਸਾਹਿਬ ਇਹਨਾਂ ਕੋਲੇ ਵੀਡੀਓ ਨੇ ਸਾਰੀਆਂ ਉਦੋਂ ਲਾਈਵ ਚੱਲਦਾ ਹੁੰਦਾ ਸੀ ਤੇ ਹੁਣ ਤੁਸੀਂ ਉਹਨਾਂ ਨਾਲ ਸਾਂਝ ਪਾਈ ਬੈਠੇ ਹੋ ਹੁਣ ਉਹ ਚੰਗੇ ਹੋ ਗਏ ਨਾਮ ਸਰਨਾ ਬ੍ਰਦਰ ਹਾਂ ਬਸੇ ਮੈਂ ਸਤਿਕਾਰ ਕਰਦੇ ਪਰ ਦੇਖੋ ਕਿੰਦੀ ਕਮਾਲ ਦੀ ਗੱਲ ਇਹ 10 ਬੰਦੇ ਨੇ ਜਿਨ੍ਹਾਂ ਨੇ ਸ਼ਰੋਮਣੀ ਅਕਾਲੀ ਦਲ ਦਾ ਢੇਡਾ ਜਿਹੜਾ ਹੈ ਉਹ ਡੋਬਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਜਿਹੜੇ 6 6 7 7 ਫੁੱਟ ਦੇ ਸੱਪ ਖਾ ਗਏ ਉਹ ਮੇਰੇ ਬਾਰੇ ਕਹਿੰਦੇ ਕੰਨੀ ਹਰਪ੍ਰੀਤ ਸਿੰਘ ਗੜੋਏ ਖਾਂਦਾ ਜਿਹੜੇ 2 2 ਇੰਚ ਦੇ ਹੁੰਦੇ ਜਿਨ੍ਹਾਂ ਨੇ 6 6 7 7 ਫੁੱਟ ਦੇ ਸੱਪ ਨਿਗਲ ਲਏ ਉਹ ਦੋ ਛਲਾਉਂਦੇ ਆ 2 2 ਇੰਚ ਦੇ ਗੜੋਏ ਖਾ ਗਏ ਨੇ ਕੰਨੀ ਹਰਪ੍ਰੀਤ ਸਿੰਘ ਤਾਂ ਕਰਕੇ ਜੀ ਅਸੀਂ ਇਹਨਾਂ ਦੇ ਖਿਲਾਫ ਕੁਸ਼ਤਾ ਸੋਚੋ ਸਿੱਖਾਂ ਦੀ ਰਾਸੀ ਹੋਂਦ ਦੀ ਪ੍ਰਤੀਨਿਧਤਾ ਕਰਦੀਆਂ ਜਮਾਤ ਸਾਡੀ ਜਿਹੜਾ ਤੁਹਾਡੀ ਈਨ ਮੰਨ ਲੈਂਦਾ ਉਹ ਕੁਝ ਕਰੀ ਜਾਵੇ ਉਹ ਸਤਕਾਰਯੋਗ ਹੈ ਜਿਹੜਾ ਤੁਹਾਡੀ ਈਨ ਨਹੀਂ ਮੰਨਦਾ ਜਾਂ ਤੁਹਾਡੇ ਗਲਤ ਫੈਸਲਿਆਂ ਦੇ ਖਿਲਾਫ ਖੜ ਜਾਂਦਾ ਉਹ ਕਾਂਗਰਸ ਦਾ ਹੋ ਜਾਂਦਾ ਉਹ ਭਾਜਪਾ ਦਾ ਹੋ ਜਾਂਦਾ ਉਹ ਕਾਂਗਰਸ ਦਾ ਹੋ ਜਾਂਦਾ ਉਹ ਭਾਜਪਾ ਦਾ ਹੋ ਜਾਂਦਾ ਮਾਸਟਰ ਤਾਰਾ ਸਿੰਘ ਸ਼ਰੋਮਣੀ ਅਕਾਲੀ ਦਲ ਦੇ ਇੱਕ ਵਾਹਿਦ ਪ੍ਰਧਾਨ ਸਨ ਉਹ ਪੰਜਾਬ ਤੋਂ ਬਾਹਰ ਦੇ ਸਿੱਖਾਂ ਨੂੰ ਹਮੇਸ਼ਾ ਇਹ ਗੱਲ ਕਹਿਆ ਕਰਦੇ ਸੀ ਔਰ ਜਥੇਦਾਰ ਗੁਰਚਰਨ ਸਿੰਘ ਦੀ ਟੋੜੀ ਵੀ ਪੰਜਾਬ ਤੋਂ ਬਾਹਰ ਦੇ ਸਿੱਖਾਂ ਨੂੰ ਇੱਕ ਗੱਲ ਹਮੇਸ਼ਾ ਕਹਿਆ ਕਰਦੇ ਸੀ ਉਹ ਕਹਿੰਦੇ ਤੁਸੀਂ ਮਿਨੋਰਟੀ ਦੇ ਵਿੱਚੋਂ ਤੁਸੀਂ ਆਪਣੀ ਰਾਜਨੀਤਿਕ ਸਾਜਿ ਦੇ ਨਾਂ ਮਰਜ਼ੀ ਰੱਖੋ ਲੇਕਿਨ ਧਾਰਮਿਕ ਸਾਥ ਤੁਹਾਡੀ ਸ਼ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਸ਼ਰੋਮਣੀ ਅਕਾਲੀ ਦਲ ਤੇ ਸ੍ਰੀ ਅਕਾਲ ਤਖਤ ਸਾਹਿਬ ਨਾਲ ਰਹਿਣੀ ਚਾਹੀਦੀ ਹੈ ਇਹਦਾ ਸੋਣਾ ਖਿਆਲ ਸੀ ਕਿ ਰਾਜਨੀਤਿਕ ਸਾਂ ਤੁਸੀਂ ਜਿੱਦਾਂ ਮਰਜ਼ੀ ਰੱਖੋ ਕਿਉਂਕਿ ਤੁਸੀਂ ਪੰਜਾਬ ਤੋਂ ਬਾਹਰ ਬਿਜ਼ਨਸ ਕਰਦੇ ਹੋ ਤੁਹਾਡੇ ਬਿਜ਼ਨਸ ਨੇ ਤੁਹਾਡੇ ਕਾਰੋਬਾਰ ਨੇ ਲੇਕਿਨ ਧਾਰਮਿਕ ਤੌਰ ਤੇ ਸਾਜ ਜਿਹੜੀ ਹੈ ਤੁਸੀਂ ਆਪਣੀਆਂ ਪੰਥਕ ਸੰਸਥਾਵਾਂ ਦੇ ਨਾਲ ਰੱਖੋ ਇਹ ਨਹਾਇਤ ਜ਼ਰੂਰੀ ਹੈ ਇਹ ਕਿਹਾ ਕਰਦੇ ਸੀ ਉਹ ਸਿਆਣਪ ਪਰੇ ਬੋਲ ਬੋਲਿਆ ਕਰਦੇ ਸੀ ਪਰ ਜਿਵੇਂ ਸਰਦਾਰ ਤਰਲੋਚਨ ਸਿੰਘ ਜੀ ਨੇ ਦੱਸਿਆ ਇਹ ਗੱਲ ਬਿਲਕੁਲ ਸੱਚ ਹੈ ਕਿ ਪੰਜਾਬ ਤੋਂ ਬਾਹਰ ਦੇ ਸਿੱਖਾਂ ਦੀ ਸਾਰ ਜਿਹੜੀ ਹੈ ਉਹ ਪਿਛਲੇ 22-23 ਸਾਲਾਂ ਦੌਰਾਨ ਜਿਹੜਾ ਹੈ ਉਹ ਨਹੀਂ ਲਈ ਗਈ। ਬਿਲਕੁਲ ਵੀ ਨਹੀਂ ਲਈ ਗਈ। ਪੰਜਾਬ ਤੋਂ ਬਾਹਰਲੇ ਸਿੱਖਾਂ ਦੇ ਰਾਜਨੀਤਿਕ ਹਾਲਾਤ ਕਿਦਾਂ ਦੇ ਨੇ ਕਿਸ ਤਰ੍ਹਾਂ ਉਹਨਾਂ ਦੀ ਰਾਜਨੀਤਿਕ ਜਿਹੜੀ ਹੈ ਉਹ ਮਜਬੂਤੀ ਹੈ ਹੈ ਨਹੀਂ ਹੈ। ਆਰਥਿਕ ਤੌਰ ਤੇ ਸਿੱਖਾਂ ਦੇ ਪੰਜਾਬ ਤੋਂ ਬਾਹਰ ਹਾਲਾਤ ਕੀ ਨੇ ਸਮਾਜਿਕ ਤੌਰ ਤੇ ਸਿੱਖਾਂ ਦੇ ਹਾਲਾਤ ਕੀ ਨੇ? ਔਰ ਧਾਰਮਿਕ ਤੌਰ ਤੇ ਸਿੱਖ ਕਿਹੋ ਜਿਹੇ ਨੇ? ਕਦੇ ਸਾਰ ਨਹੀਂ ਲਈ ਹੈ ਕਦੇ ਸੋਚਿਆ ਨਹੀਂ ਹੈ ਅਰੇ ਇਹ ਸਭ ਤੋਂ ਵੱਡਾ ਜਿਹੜਾ ਇੱਕ ਇੱਕ ਕਿਸਮ ਦਾ ਬਹੁਤ ਵੱਡਾ ਬਲੈਂਡਰ ਜਿਹੜਾ ਉਹ ਮਿਸਟੇਕ ਹੈ ਮੈਂ ਵੈਸੇ 60 ਲੱਖ ਸਿੱਖ ਕਹਿੰਦਾ ਹੁੰਦਾ ਸੀ ਪੰਜਾਬ ਤੋਂ ਬਾਹਰ ਭਾਰਤ ਦੇ ਵਿੱਚ 60 ਲੱਖ ਹੈ ਸਰਦਾਰ ਤਰਲੋਚਨ ਸਿੰਘ ਜੀ ਕਹਿੰਦੇ 70 ਲੱਖ ਮੈਂ ਪ੍ਰਦੇਸ਼ਾਂ ਦੇ ਵਿੱਚ ਵੀ ਜਾ ਕੇ ਉੱਥੋਂ ਦੇ ਸਿੱਖ ਜਥੇਬੰਦੀਆਂ ਦੇ ਨਾਲ ਗੱਲਬਾਤ ਕਰਦਿਆਂ ਇਹ ਕਿਹਾ ਕਿ ਤੁਸੀਂ ਸਾਨੂੰ ਕਹਿੰਦੇ ਹੋ ਕਿ ਤੁਸੀਂ ਉੱਥੇ ਪੰਜਾਬ ਦੇ ਵਿੱਚ ਆਹ ਸਟੇਟਮੈਂਟ ਦਿਓ ਆਹ ਸਟੇਟਮੈਂਟ ਦਿਓ ਆਹ ਸਟੇਟਮੈਂਟ ਦਿਓ ਅਸੀਂ ਦੇ ਦੇਾਂਗੇ ਤੁਸੀਂ ਖੁਸ਼ ਹੋ ਜਾਓਗੇ ਦਿਵਾਹ ਕਿਆ ਕਮਾਲ ਦੀ ਸਟੇਟਮੈਂਟ ਦਿੱਤੀ ਹੈ ਪਰ ਸਾਨੂੰ ਪੰਜਾਬ ਤੋਂ ਬਾਹਰ ਜਿਹੜਾ 60-70 ਲੱਖ ਸਿੱਖ ਵਸਦਾ ਹੈ ਸਾਨੂੰ ਉਹਦੀ ਵੀ ਫਿਕਰ ਹੈ ਸਾਨੂੰ ਉਹਦੇ ਵੀ ਫਿਕਰ ਹੈ। ਔਰ ਸਾਨੂੰ ਪਤਾ ਹੈ ਕਿ ਕਿੰਨਾ ਹਾਲਾਤਾਂ ਦੇ ਵਿੱਚ ਜ਼ਿੰਦਗੀ ਜਿਉਂਦੇ ਆ। ਸਾਡੀ ਸਟੇਟਮੈਂਟ ਦੇ ਨਾਲ ਉਹਨਾਂ ਨੂੰ ਦਿੱਕਤ ਖੜੀ ਹੋਏਗੀ। ਜੇ ਇਸ ਸਟੇਟਮੈਂਟ ਦੇ ਨਾਲ ਦਿੱਕਤ ਖੜੀ ਹੋਏਗੀ ਅਸੀਂ ਉਹ ਸਟੇਟਮੈਂਟ ਦੇਣ ਤੋਂ ਗੁਰੇਜ਼ ਕਰਾਂਗੇ। ਠੀਕ ਹੈ ਸਾਡੇ ਨਾਲ ਧੱਕੇ ਹੋਏ ਨੇ। ਧੱਕੇ ਹੋ ਰਹੇ ਨੇ ਔਰ ਧੱਕੇ ਹੋਣਗੇ ਵੀ। ਔਰ ਅਸੀਂ ਲੜਦੇ ਰਹੇ ਹਾਂ। ਲੜ ਰਹੇ ਹਾਂ ਔਰ ਲੜਾਂਗੇ ਵੀ। ਇਹਨਾਂ ਸਰਕਾਰਾਂ ਦੇ ਨਾਲ ਇਹਨਾਂ ਨਾਲ ਲੜਾਂਗੇ ਵੀ ਇਹਨਾਂ ਨਾਲ ਬੈਠਾਂਗੇ ਵੀ ਇਸ ਕਰਕੇ ਫੇਰ ਹੀ ਅਸੀਂ ਜਿਹੜਾ ਹੈ ਉਹ ਬੁਲੰਦੀਆਂ ਨੂੰ ਛੂਹਾਂਗੇ ਇਹ ਕੂਟਨੀਤੀ ਹੈ ਇਹ ਡਿਪਲੋਮੇਸੀ ਹੈ ਕਿਉਂਕਿ ਅਸੀਂ ਆਪਣੇ ਮਸਲੇ ਹੱਲ ਕਰਵਾਉਣੇ ਨੇ ਅਸੀਂ ਸਿੱਖਾਂ ਨੂੰ ਫਾਈਨੈਂਸ਼ਲੀ ਮਜ਼ਬੂਤ ਰੱਖਣਾ ਹੈ ਅਸੀਂ ਸਿੱਖਾਂ ਨੂੰ ਸਮਾਜਿਕ ਤੌਰ ਤੇ ਆਰਥਿਕ ਤੌਰ ਤੇ ਔਰ ਰਾਜਨੀਤਿਕ ਤੌਰ ਤੇ ਵੀ ਮਜ਼ਬੂਤ ਰੱਖਣਾ ਅੱਜ ਸ੍ਰੀ ਅਕਾਲ ਤਖਤ ਸਾਹਿਬ ਜਿੱਥੋਂ 2 ਤਰੀਕ ਨੂੰ ਹੁਕਮਨਾਮਾ ਹੋਇਆ ਔਰ ਵਦਿਸ਼ਾਂ ਦੀਆਂ ਖਵਾਰਾ ਨੇ ਫਰੰਟ ਪੇਜ ਦੇ ਉੱਤੇ ਇਹ ਖਬਰਾਂ ਲਾਈਆਂ ਕਿ ਸਿੱਖਾ ਕੋਲੇ ਕਿਸ ਤਰ੍ਹਾਂ ਦਾ ਨਿਜ਼ਾਮ ਹੈ ਕਿਸ ਤਰ੍ਹਾਂ ਦਾ ਪ੍ਰਬੰਧ ਹੈ ਕਿ ਵੱਡੇ ਤੋਂ ਵੱਡੇ ਆਕੂ ਨੂੰ ਵੀ ਉਹਦੇ ਤਲਬ ਕਰ ਲਿਆ ਜਾਂਦਾ ਔਰ ਪੁੱਛਿਆ ਜਾਂਦਾ ਕਿ ਤੁਸੀਂ ਗਲਤੀ ਕੀਤੀ ਕਿ ਨਹੀਂ ਕੀਤੀ ਔਰ ਨੈਸ਼ਨਲ ਚੈਨਲਾਂ ਦੇ ਉੱਤੇ ਨੈਸ਼ਨਲ ਮੀਡੀਆ ਦੇ ਉੱਤੇ ਵੱਡੇ ਵੱਡੇ ਪੱਤਰਕਾਰਾਂ ਨੇ ਇਹਦੇ ਤੇ ਸਟੋਰੀਆਂ ਕੀਤੀਆਂ ਤੁਸੀਂ ਦੇਖੋ YouTube ਦੇ ਉੱਤੇ ਪਈਆਂ ਨੇ ਕੀ ਆਇਆ ਕੱਲ ਤੱਕ ਸਾਹਿਬ ਜੋ ਤਲਬ ਕਰ ਲੇਤਾ ਹੈ ਲੇਕਿਨ 10 ਬੰਦਿਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ 2 ਦਸੰਬਰ ਨੂੰ ਪੈਦਾ ਹੋਏ ਜਲੌ ਨੂੰ ਮਿੱਟੀ 'ਚ ਰੋਲਣ ਦਾ ਕੰਮ ਕੀਤਾ। ਉਹ ਸਾਡੇ ਪ੍ਰਚਾਰ ਦਾ ਵਸੀਲਾ ਬਣ ਸਕਦਾ ਸੀ। 2 ਤਰੀਕ ਨੂੰ ਜਿਹੜਾ ਜਲੌ ਸ੍ਰੀ ਅਕਾਲ ਤਖਤ ਸਾਹਿਬ ਦਾ ਪ੍ਰਗਟ ਹੋਇਆ ਉਹ ਦੁਨੀਆ ਭਰ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਮਾਨਕ ਤੇ ਸਤਕਾਰ ਨੂੰ ਪ੍ਰਚਾਰਨ ਦੇ ਲਈ ਇੱਕ ਵੱਡਾ ਸਬਬ ਬਣ ਸਕਦਾ ਸੀ। ਲੇਕਿਨ ਉਹਨੂੰ ਪਹਿਸਨੈਸ ਕਰ ਦਿੱਤਾ ਗਿਆ। ਸਿਰਫ 10 ਬੰਦਿਆਂ ਨੇ ਜਿਨ੍ਹਾਂ ਨੂੰ ਪਰੰਪਰਾਵਾਂ ਦੀ ਸਮਝ ਨਹੀਂ ਹੈ, ਜਿਨ੍ਹਾਂ ਨੂੰ ਮਰਿਆਦਾਵਾਂ ਦੀ ਸਮਝ ਨਹੀਂ ਹੈ। ਇਨਾਂ ਨੂੰ ਇਤਿਹਾਸ ਦੀ ਸਮਝ ਨਹੀਂ ਹੈ ਜਿਨਾਂ ਨੂੰ ਪਾਣੀ ਦੀ ਸਮਝ ਨਹੀਂ ਹੈ ਅੱਜ ਜ਼ਰੂਰਤ ਹੈ ਅਸੀਂ ਆਪਣੀਆਂ ਸੰਸਥਾਵਾਂ ਨੂੰ ਮਜ਼ਬੂਤ ਕਰੀਏ ਹੋਰ ਸੰਸਥਾਵਾਂ ਨੂੰ ਮਜ਼ਬੂਤ ਜੇ ਕੋਈ ਕਰ ਸਕਦਾ ਹੈ ਤੇ ਮੈਂ ਸਮਝਦਾ ਜੇ ਉਹ ਅੱਜ ਸਿੱਖ ਯੁੱਧ ਕਰ ਸਕਦਾ ਮੈਂ ਦਿੱਲੀ ਦੇ ਸਿੱਖ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਉਠੋ ਤੁਹਾਡੇ ਮੋਢਿਆਂ ਦੇ ਉੱਤੇ ਇਹਨਾਂ ਸੰਸਥਾਵਾਂ ਨੂੰ ਸੰਭਾਲਣ ਦੀ ਵੱਡੀ ਜ਼ਿੰਮੇਵਾਰੀ ਹੈ। ਔਰ ਆਪਣੀ ਜ਼ਿੰਮੇਵਾਰੀ ਨੂੰ ਬਾਖੂ ਵੀ ਪਹਿਚਾਣੋ। ਇਹਨਾਂ ਸੰਸਥਾਵਾਂ ਦੇ ਨਾਲ ਜੁੜ ਕੇ ਇਹਨਾਂ ਸੰਸਥਾਵਾਂ ਦੀ ਮਜ਼ਬੂਤੀ ਕਰਨ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਓ। ਦਿੱਲੀ ਦੇ ਸਿੱਖ ਨੌਜਵਾਨ ਇਕੱਠੇ ਹੋਣ ਮੈਂ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਅਪੀਲ ਕਰਾਂਗਾ ਕਿ ਜਿਵੇਂ ਅੱਜ ਦੀ ਇਹ ਪੰਥਕ ਕਨਵੈਨਸ਼ਨ ਬੁਲਾਈ ਹੈ ਉਵੇਂ ਇਥੇ ਆਉਣ ਵਾਲੇ ਸਮੇਂ ਦੇ ਵਿੱਚ ਨੌ ਜਵਾਨਾਂ ਦਾ ਵੀ ਵੱਡਾ ਜਿਹੜਾ ਹੈ ਉਹ ਭਰਮਾ ਇਕੱਠ ਕੀਤਾ ਜਾਏ। ਔਰ ਉਸ ਇਕੱਠ ਦੇ ਵਿੱਚ ਨੌ ਜਵਾਨਾਂ ਨੂੰ ਜਿਹੜਾ ਹੈ ਉਹ ਹਲੂਣੀਆਂ ਜਾਏ। ਕਿ ਉਠੋ ਉੱਠ ਕੇ ਗੁਰੂ ਘਰਾਂ ਦੀ ਗੁਰੂ ਘਰਾਂ ਦੇ ਪ੍ਰਬੰਧ ਤੇ ਨਿਜ਼ਾਮ ਦੀ ਜਿਹੜਾ ਉਹ ਮਜ਼ਬੂਤੀ ਲਈ ਆਪਣਾ ਯੋਗਦਾਨ ਪਾਓ। ਫਿਰ ਜੇ ਸਾਡਾ ਯੂਥ ਗੱਲ ਪਿਆ ਨਾ ਸਾਡਾ ਨੌਜਵਾਨ ਚੱਲ ਪਿਆ। ਤਾਂ ਜਿਹੜੀ ਸਮੱਸਿਆ ਦਾ ਅਸੀਂ ਜ਼ਿਕਰ ਕਰ ਰਹੇ ਹਾਂ ਇਹ ਸਮੱਸਿਆ ਜਿਹੜੀ ਆ ਉਹ ਖਤਮ ਹੋ ਜਾਏਗੀ ਕਿਉਂਕਿ ਅੱਜ ਦਾ ਜਿਹੜਾ ਯੂਥ ਹੈ ਨਾ ਇਹ ਪੜ੍ਹਿਆ ਲਿਖਿਆ ਤੇ ਬਿਜ਼ਨਸੀ ਹੈ ਅੱਜ ਦਾ ਜਿਹੜਾ ਯੂਥ ਹੈ ਉਹ ਪੜ੍ਹਿਆ ਲਿਖਿਆ ਔਰ ਬਿਜ਼ਨਸੀ ਹੈ ਔਰ ਉਹਨੂੰ ਇੰਟਰਨੈਸ਼ਨਲ ਜੀਓਪੋਲਿਟਿਕਸ ਦੀ ਵੀ ਸਮਝ ਹੈ ਇਸ ਕਰਕੇ ਨੌਜਵਾਨਾਂ ਦਾ ਸੰਸਥਾਵਾਂ ਦੇ ਪ੍ਰਬੰਧ ਦੇ ਵਿੱਚ ਆਉਣਾ ਜਿਹੜਾ ਹੈ ਉਹ ਵਕਤ ਦੀ ਸਭ ਤੋਂ ਵੱਡੀ ਜਿਹੜੀ ਆ ਉਹ ਜ਼ਰੂਰਤ ਹੈ ਮੈਂ ਇਹੋ ਹੀ ਤਾਂ ਹਾਨੂੰ ਅਪੀਲ ਕਰਦਾ ਹਾਂ ਆਪਣੀਆਂ ਸੰਸਥਾਵਾਂ ਨੂੰ ਮਜ਼ਬੂਤੀ ਕਰਨ ਵਾਲੇ ਪਾਸੇ ਤੁਰਿਏ ਸੰਸਥਾਵਾਂ ਨੂੰ ਮਜ਼ਬੂਤ ਕਰੀਏ ਤੇ ਜੇ ਅਸੀਂ ਨਾ ਜਾ ਕੇ ਤੇ ਚੰਗਤ ਲੋਕ ਸਾਡੀਆਂ ਸੰਸਥਾਵਾਂ ਨੂੰ ਇਸੇ ਤਰ੍ਹਾਂ ਬੇਤਲਾ ਕਰਦੇ ਰਹਿਣਗੇ ਜਿਸ ਤਰ੍ਹਾਂ ਬੇਤਲਾ ਕਰਨ ਦਾ ਯਤਨ ਜਿਹੜਾ ਹੈ ਉਹ ਪਿਛਲੇ ਸਮੇਂ ਚ ਹੋਇਆ ਮੈਂ ਜਿੱਥੇ ਅੰਤ ਦੇ ਵਿੱਚ ਕਿਉਂਕਿ ਬਹੁਤ ਲੰਮੇ ਵਕਤ ਤੋਂ ਤੁਸੀਂ ਬੈਠੇ ਹੋ ਮੈਂ ਜਿੱਥੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਤੁਹਾਡਾ ਧੰਨਵਾਦ ਕਰਦਾ ਉਥੇ ਮੈਂ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਫਿਰ ਕਹਨਾ ਲਾਈਵ ਚੱਲ ਰਿਹਾ ਇਹ ਪੰਥਕ ਕਨਵੈਨਸ਼ਨ ਹੈ ਇੱਥੇ ਸਿੱਖ ਬੈਠੇ ਨੇ ਇੱਥੇ ਸਿੱਖ ਬੈਠੇ ਨੇ ਇੱਥੇ ਕੋਈ ਕਾਂਗਰਸ ਜਾਂ ਭਾਜਪਾ ਨਹੀਂ ਬੈਠੀ ਹੈ ਕਾਂਗਰਸ ਭਾਜਪਾ ਔਰ ਇਹ ਲੱਗਵ ਦੇ ਕੇ ਇਸ ਪੰਥਕ ਨੂੰ ਨੰਨ ਬਦਨਾਮ ਕਰਨ ਦਾ ਯਤਨ ਕਰਨ ਵਾਲੇ ਜਿਹੜੇ ਹੈ ਇਹ ਧਿਆਨ ਦੇ ਨਾਲ ਸੁਣ ਲੈਣ ਅਪਿਸ਼ੇ ਚਾਰ ਪੰਜ ਦਿਨ ਪਹਿਲਾਂ ਤੁਸੀਂ ਆਪਣੇ ਪ੍ਰੋਗਰਾਮਾਂ ਦੇ ਵਿੱਚ ਹੱਥ ਮਾਰ ਲਿਓ ਜੀ ਇਹ ਪੰਥਕ ਕਨਵੈਨਸ਼ਨ ਹੈ ਔਰ ਬੜਾਈ ਕਿਸ ਨੇ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੜਾਈ ਹੈ ਇਹ ਹਰਮੀਤ ਸਿੰਘ ਕਲ ਕਨੇ ਨਹੀਂ ਬੁਲਾਈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਜਥੇਬੰਦੀ ਪੰਥ ਦੀ ਜਮਾਤ ਹੈ ਪੰਥ ਦੀ ਧਰਵਰ ਹੈ ਇਹ ਕਿਸੇ ਕਾਂਗਰਸ ਦਾ ਬੀਜੇਪੀ ਦੀ ਨਹੀਂ ਹੈ। ਔਰ ਇਸ ਕਮੇਟੀ ਨੂੰ ਸਥਾਪਿਤ ਕਰਨ ਵਾਸਤੇ ਵੀ ਬੜਾ ਜ਼ੋਰ ਲੱਗਿਆ ਦਿੱਲੀ ਦੇ ਸਿੱਖਾਂ ਦਾ। ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਥਾਪਿਤ ਕਰਨ ਵਾਸਤੇ ਸ਼ਹੀਦੀਆਂ ਦੇਣੀਆਂ ਪਈਆਂ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਬਣਾਉਣ ਵਾਸਤੇ ਬੜੇ ਸਿੱਖਾਂ ਨੇ ਤਰਦਦ ਕੀਤੇ ਨੇ। ਬੜੇ ਯਤਨ ਹੋਏ ਨੇ। ਇਸ ਕਰਕੇ ਇਹ ਸਾਡੀਆਂ ਪੰਥਕ ਸੰਸਥਾਵਾਂ ਨੂੰ ਐਵੇਂ ਗਲਤ-ਮੱਲਕ ਲਗਭ ਦੇ ਕੇ ਬਦਨਾਮ ਕਰਨ ਦਾ ਯਤਨ ਜਿਹੜਾ ਹੈ ਉਹ ਨਾ ਕਰੋ। ਚਾਹੇ ਉਹ ਹਜੂਰ ਸਾਹਿਬ ਬੋਰਡ ਹੈ ਚਾਹੇ ਪਟਨਾ ਸਾਹਿਬ ਬੋਰਡ ਹੈ ਉਹ ਸਾਡਾ ਇੰਤਜ਼ਾਮੀਆਂ ਜਿਹੜਾ ਹੈ ਉਹ ਸਿਸਟਮ ਹੈ ਉਹ ਸਿੱਖ ਚਲਾਉਂਦੇ ਨੇ ਸਿੱਖ ਪ੍ਰਬੰਧ ਕਰਦੇ ਨੇ ਔਰ ਇਹਨਾਂ ਐਟਾਂ ਦੇ ਵਿਧਾਨ ਦੇ ਵਿੱਚ ਲਿਖਿਆ ਹੈ ਜਿਉ ਉਸ ਮੁਤਾਬਕ ਸਿੱਖ ਚਲਾਉਂਦੇ ਨੇ ਅੱਜ ਦੇ ਨਹੀਂ ਚਲਾਉਂਦੇ 50 60 70 70 ਸਾਲ ਤੋਂ ਚਲਾ ਰਹੇ ਨੇ ਅੱਜ ਦੀ ਉਥੇ ਤੁਹਾਡੀ ਸੁਣਵਾਈ ਬੰਦ ਹੋ ਗਈ ਹੈ ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਬੀਜੇਪੀ ਦੇ ਅੰਡਰ ਹੋ ਗਿਆ ਜਾਂ ਕਾਂਗਰਸ ਦੇ ਅੰਡਰ ਹੋ ਗਿਆ। ਨਾ ਕਰੋ ਕਦਰਨਾਮ ਆਪਣੀਆਂ ਸੰਸਥਾਵਾਂ ਨੂੰ। ਨਾ ਇਸ ਤਰ੍ਹਾਂ ਆਪਣੀਆਂ ਸੰਸਥਾਵਾਂ ਨੂੰ ਜਿਹੜਾ ਹੈ ਉਹ ਤੁਸੀਂ ਜਲੀਲ ਕਰੋ। ਕਿਉਂਕਿ ਜੇ ਸੰਸਥਾਵਾਂ ਕਮਜ਼ੋਰ ਕਰੋਗੇ ਨਾ ਇਹ ਸੰਸਥਾਵਾਂ ਰੀੜ ਦੀ ਹੱਡੀ ਹੁੰਦੀਆਂ। ਜੇ ਸੰਸਥਾਵਾਂ ਕਮਜ਼ੋਰ ਕਰੋਗੇ ਤੇ ਤੁਸੀਂ ਖੁਦ ਕਮਜ਼ੋਰ ਹੋ ਜਾਓਗੇ। ਜੇ ਕਿਸੇ ਪ੍ਰਬੰਧਕਾ ਨਾਲ ਜੇ ਪ੍ਰਬੰਧ ਸੰਭਾਲ ਰਿਹਾ ਸਾਡੇ ਵਿਚਾਰ ਨਹੀਂ ਮਿਲਦੇ ਤੇ ਦਾ ਮਤਲਬ ਇਹ ਨਹੀਂ ਹੈ ਕਿ ਕਹਿ ਦਈਏ ਸਰਕਾਰ ਦੀ ਠੀਕ ਹੈ ਸਾਡੇ ਵਿਚਾਰ ਨਹੀਂ ਮਿਲਦੇ ਤੇ ਦਾ ਮਤਲਬ ਇਹ ਨਹੀਂ ਹੈ ਕਿ ਸਰਕਾਰ ਦੀ ਹੋ ਗਈ ਜਾਂ ਸਰਕਾਰ ਨੇ ਕਬਜ਼ਾ ਕਰ ਲਿਆ ਇਸ ਕਰਕੇ ਸਾਧ ਸੰਗਤ ਜੀ ਮੈਂ ਫਿਰ ਆਪ ਜੀ ਨੂੰ ਜਿਹੜਾ ਹੈ ਉਹ ਇਹ ਅਪੀਲ ਕਰਦਾ ਖਾਸ ਤੌਰ ਤੇ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਉੱਠੋ ਜਾਗੋ ਆਪਣੀਆਂ ਸੰਸਥਾਵਾਂ ਦੀ ਪਹਿਰੇਦਾਰੀ ਕਰੋ ਤਾਰੀਆਂ ਸੰਸਥਾਵਾਂ ਬਲੰਦੀ ਛੋਣ ਗਈਆਂ ਇਹਨੇ ਸ਼ਬਦਾਂ ਦੇ ਨਾਲ ਮੈਂ ਦਿੱਲੀ ਸੇ ਗੁਰਦਾਰਾ ਪ੍ਰਬੰਧਕ ਕਮੇਟੀ ਔਰ ਆਪ ਸਾਰੀਆਂ ਸੰਗਤਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਕਿਉਂਕਿ ਇਹ ਤੰਤਰਕ ਕੰਵੈਨਸ਼ਨ ਬੁਲਾਉਣੇ ਜਿਹੜੀ ਹੈ ਅੱਜ ਦੇ ਵਕਤ ਦੀ ਬਹੁਤ ਵੱਡੀ ਜ਼ਰੂਰਤ ਸੀ ਔਰ ਸਰਦਾਰ ਹਰਮਿੰਦਰ ਸਿੰਘ ਕਾਲਕਾ ਤੇ ਜਿੰਨੇ ਵੀ ਹਾਜ਼ਰ ਇੱਥੇ ਬੈਠੇ ਨੇ ਉਹ ਵਧਾਈ ਦੇ ਪੱਤਰ ਨੇ ਕਿ ਉਹਨਾਂ ਨੇ ਪੰਥਕ ਜ਼ਰੂਰਤ ਨੂੰ ਸਮਝ ਕੇ ਅੱਜ ਏਡੀ ਵੱਡੀ ਗਿਣਤੀ ਦੇ ਵਿੱਚ ਸਿੱਖਾਂ ਦਾ ਇਕੱਠ ਜਿਹੜਾ ਦਿੱਲੀ ਦੇ ਵਿੱਚ ਸੱਦੇ ਆ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਫਿਰ ਧੰਨਵਾਦ ਕਰਦਾ ਹਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਸ ਪਾਵਨ ਅਸਥਾਨ ਤੇ ਆਪਾਂ ਆਏ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ